ਚੜ੍ਹੀ ਜਵਾਨੀ ਪੁੱਤ ਜਿਨ੍ਹਾਂ ਦੇ ਮੌਤ ਡੈਣ ਨੇ ਖੋਏ, ਹੰਝੂ ਜਾਂਦੇ ਸੁੱਕ ਅੱਖਾਂ ਚੋਂ, ਜਾਣ ਨਾ ਦੁੱਖੜੇ ਰੋਏ। ਹੰਝੂ ਜਾਂਦੇ ਸੁੱਕ ਅੱਖਾਂ ਚੋਂ।
ਤੱਕ ਕੇ ਹਾਲਤ ਉਹਨਾਂ ਦੀ ਦਿਲ ਦਰਦੀ ਮਾਰਨ ਧਾਵਾਂ, ਜਿਉਂਦੀਆਂ ਲਾਸ਼ਾਂ ਵਾਂਗ ਜੱਗ ਤੇ ਪੁੱਤਾਂ ਬਾਝੋਂ ਮਾਵਾਂ, ਜਿਉਂਦੀਆਂ ਲਾਸ਼ਾਂ ਵਾਂਗ ਜੱਗ ਤੇ।
ਚੜ੍ਹੀ ਜਵਾਨੀ ਪੁੱਤ ਜਿਨ੍ਹਾਂ ਦੇ ਮੌਤ ਡੈਣ ਨੇ ਖੋਏ, ਹੰਝੂ ਜਾਂਦੇ ਸੁੱਕ ਅੱਖਾਂ ਚੋਂ, ਜਾਣ ਨਾ ਦੁੱਖੜੇ ਰੋਏ। ਹੰਝੂ ਜਾਂਦੇ ਸੁੱਕ ਅੱਖਾਂ ਚੋਂ।
ਤੱਕ ਕੇ ਹਾਲਤ ਉਹਨਾਂ ਦੀ ਦਿਲ ਦਰਦੀ ਮਾਰਨ ਧਾਵਾਂ, ਜਿਉਂਦੀਆਂ ਲਾਸ਼ਾਂ ਵਾਂਗ ਜੱਗ ਤੇ ਪੁੱਤਾਂ ਬਾਝੋਂ ਮਾਵਾਂ, ਜਿਉਂਦੀਆਂ ਲਾਸ਼ਾਂ ਵਾਂਗ ਜੱਗ ਤੇ।
ਖੇਡਣ ਗਏ ਪੁੱਤ ਜੇਕਰ ਕਿਧਰੇ, ਘਰੇ ਨਾ ਛੇਤੀ ਆਵਣਾ। ਝਿੜਕਾਂ ਦੇਵਣ ਮਾਵਾਂ ਭਾਵੇਂ, ਪਰ ਉਹ ਪਿਆਰ ਜਿਤਾਵਣਾ। ਝਿੜਕਾਂ ਦੇਵਣ ਮਾਵਾਂ ਭਾਵੇਂ।
ਦਿਲੋਂ ਕਦੇ ਨਾ ਗੁੱਸੇ ਹੋਵਣ, ਪਾਲਣ ਨਾਲ ਓ ਚਾਵਾਂ, ਜਿਉਂਦੀਆਂ ਲਾਸ਼ਾਂ ਵਾਂਗ ਜੱਗ ਤੇ ਪੁੱਤਾਂ ਬਾਝੋਂ ਮਾਵਾਂ, ਜਿਉਂਦੀਆਂ ਲਾਸ਼ਾਂ ਵਾਂਗ ਜੱਗ ਤੇ।
ਸੁੱਖ ਰਖੇ ਰੱਬ ਹਰ ਇੱਕ ਉੱਤੇ, ਦਿਨ ਨਾ ਐਸਾ ਆਵੇ। ਪੁੱਤ ਦੀ ਅਰਥੀ ਬਾਪ ਦੇ ਕੰਧੇ ਸਿਵਿਆਂ ਵੱਲ ਨਾ ਜਾਵੇ।
ਪੁੱਤ ਦੀ ਅਰਥੀ ਬਾਪ ਦੇ ਕੰਧੇ।
ਵੱਜਣ ਸਭ ਦੇ ਮੱਥੇ ਸਿਹਰੇ, ਲੈਣ ਪੁੱਤਰ ਜਦ ਲਾਵਾਂ। ਜਿਉਂਦੀਆਂ ਲਾਸ਼ਾਂ ਵਾਂਗ ਜੱਗ ਤੇ ਪੁੱਤਾਂ ਬਾਝੋਂ ਮਾਵਾਂ, ਜਿਉਂਦੀਆਂ ਲਾਸ਼ਾਂ ਵਾਂਗ ਜੱਗ ਤੇ।
ਕਈਆਂ ਦੇ ਨੇ ਪੁੱਤਰ ਭਾਵੇਂ ਇਸ ਦੁਨੀਆ ਤੋਂ ਤੁਰ ਗਏ, ਅੱਜ ਵੀ ਮਾਵਾਂ ਕਰਨ ਉਡੀਕਾਂ, ਕਹਿਣ ਘਰੇ ਨਹੀਂ ਮੁੜਦੇ। ਅੱਜ ਵੀ ਮਾਵਾਂ ਕਰਨ ਉਡੀਕਾਂ।
ਓ ਔਂਸੀਆਂ ਪਾਵਣ ਬਹਿ ਦਰਵਾਜੇ, ਹੋ ਔਂਸੀਆਂ ਪਾਵਣ ਬਹਿ ਦਰਵਾਜੇ, ਨਾਲੇ ਤੱਕਣ ਰਾਵਾਂ। ਜਿਉਂਦੀਆਂ ਲਾਸ਼ਾਂ ਵਾਂਗ ਜੱਗ ਤੇ ਪੁੱਤਾਂ ਬਾਝੋਂ ਮਾਵਾਂ, ਜਿਉਂਦੀਆਂ ਲਾਸ਼ਾਂ ਵਾਂਗ ਜੱਗ ਤੇ।
ਟਾਈਮ ਲੱਗੇ ਤਾਂ ਪੜ੍ਹ ਵੇਖਿਓ ਸੰਤਾਲੀ ਅਤੇ ਚੁਰਾਸੀ, ਉਹਨਾਂ ਮਾਵਾਂ ਦੇ ਚਿਹਰਿਆਂ ਤੇ ਮੁੜ ਨਾ ਆਈ ਹਾਸੀ। ਉਹਨਾਂ ਮਾਵਾਂ ਦੇ ਚਿਹਰਿਆਂ ਤੇ।
ਕਦੇ ਵੀ ਐਸੇ ਦਿਨ ਨਾ ਆਵਣ, ਆਖਿਆ ਸੱਚ ਦਨਾਵਾਂ। ਜਿਉਂਦੀਆਂ ਲਾਸ਼ਾਂ ਵਾਂਗ ਜੱਗ ਤੇ ਪੁੱਤਾਂ ਬਾਝੋਂ ਮਾਵਾਂ, ਜਿਉਂਦੀਆਂ ਲਾਸ਼ਾਂ ਵਾਂਗ ਜੱਗ ਤੇ।
ਅਰਦਾਸ ਕਰਾਂ ਮੈਂ ਹੱਥ ਜੋੜ ਕੇ, ਦਾਤਾ ਤੇਰੇ ਅੱਗੇ। ਦੋ ਦੇਸ਼ਾਂ ਦੀ ਆਪਸ ਵਿੱਚ ਨਾ ਜੰਗ ਕਦੇ ਵੀ ਲੱਗੇ, ਦੋ ਦੇਸ਼ਾਂ ਦੀ ਆਪਸ ਵਿੱਚ ਨਾ।
ਔ ਔਲਖ ਆਖੇ ਹਰ ਪਾਸਿਓਂ ਠੰਡੀਆਂ ਆਉਣ ਹਵਾਵਾਂ, ਜਿਉਂਦੀਆਂ ਲਾਸ਼ਾਂ ਵਾਂਗ ਜੱਗ ਤੇ ਪੁੱਤਾਂ ਬਾਝੋਂ ਮਾਵਾਂ, ਜਿਉਂਦੀਆਂ ਲਾਸ਼ਾਂ ਵਾਂਗ ਜੱਗ ਤੇ।